ਰੱਬ ਕਿਸੇ ਨੂੰ ਵੀ ਖਿੱਚ ਕੇ ਭਾਈ ਕਿਸੇ ਠੇਕੇ ਤੇ ਨਹੀਂ ਲਿਜਾਂਦਾ। ਰੱਬ ਕਿਸੇ ਨੂੰ ਵੀ ਲੋਭੀ ਨਹੀਂ ਬਣਾਉਂਦਾ। ਰੱਬ ਕਿਸੇ ਨੂੰ ਵੀ ਅਹੰਕਾਰੀ ਨਹੀਂ ਬਣਾਉਂਦਾ। ਰੱਬ ਕਿਸੇ ਨੂੰ ਵੀ ਈਰਖਾ ਨਫ਼ਰਤ ਦੇ ਵਿੱਚ ਪੈਦਾ ਨਹੀਂ ਕਰਦਾ ਕਿ ਤੂੰ ਈਰਖਾ ਨਫ਼ਰਤ ਲੈ ਕੇ ਪੈਦਾ ਹੋ। ਨਾ ਭਾਈ, ਇਹ ਅਸੀਂ ਆਪਣੇ ਆਪ ਦੇ ਮਨ ਦੇ ਅੰਦਰ ਆਪਣੀਆਂ ਹੀ ਰਸਾਂ ਕਸਾਂ ਦੀਆਂ ਕੁਝ ਉਲਝਣਾਂ ਬਣਾ ਲਈਆਂ ਨੇ, ਅੰਦਰ ਸੰਸਾਰ ਬਣਾ ਲਿਆ ਏ, ਤੇ ਉਹਦਾ ਕਰਕੇ ਅਸੀਂ ਸਦਾ ਹੀ ਗੁਰੂ ਦੇ ਨਾਲੋਂ ਦੂਰੀ ਸਾਡੀ ਬਣੀ ਰਹਿੰਦੀ ਏ। ਅਸੀਂ ਗੁਰੂ ਦੇ ਲਾਗੇ ਨਹੀਂ ਹੋ ਪਾਉਂਦੇ। ਮੈਂ ਉਸੇ ਗੱਲ ਤੇ ਵਾਪਸ ਆਵਾਂ, ਫਿਰ ਮੈਂ ਪੰਕਤੀ ਵੱਲ ਨੂੰ ਆਉਣਾ ਏ ਕਿ ਐਸਾ ਕਿਤੇ ਵੀ ਕੋਈ ਇੱਕ ਪੰਕਤੀ, ਇੱਕ ਲਫ਼ਜ਼, ਇਤਿਹਾਸ ਦੇ ਵਿੱਚ ਐਸੀ ਲਾਈਨ ਨਹੀਂ ਮਿਲਦੀ ਏ ਜਿੱਥੇ ਗੁਰੂ ਪਾਤਸ਼ਾਹ ਕਹਿੰਦੇ ਹੋਣ ਕਿ ਆਹ ਆਮ ਸਿੱਖ ਸਾਡੇ ਵਰਗਾ ਨਹੀਂ ਬਣ ਸਕਦਾ। ਫਿਰ ਅੱਜ ਤੋਂ ਬਾਅਦ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਇਹ ਪੰਕਤੀ ਆਪ ਨੇ ਪਹਿਲਾਂ ਬੜੇ ਵਾਰ ਸੁਣੀ ਹੋਵੇਗੀ ਕੀਰਤਨ ਦੇ ਰੂਪ ਦੇ ਵਿੱਚ, ਪਰ ਇਹ ਪੰਕਤੀਆਂ ਪੜ੍ਹਨ ਦੇ ਨਾਲ ਸਾਧ ਸੰਗਤ ਮਨਾਂ ਵੱਲ ਝਾਤੀ ਮਾਰੋ ਕਿ ਦੁੱਖਾਂ ਦਾ ਨਾਸ਼ ਹੋ ਗਿਆ ਏ, ਦੁੱਖ ਸਾਰੇ ਖਤਮ ਹੋ ਗਏ ਨੇ, ਕਿ ਜਾਂ ਫਿਰ ਜ਼ਿੰਦਗੀ ਦੀ ਸੱਚਾਈ ਸਮਝ ਆ ਗਈ ਹੈ। ਭਾਵੇਂ ਮੈਂ ਕਰੋੜਪਤੀ ਬਣ ਜਾਵਾਂ, ਭਾਵੇਂ ਮੈਂ ਅਰਬਾਂ ਖਰਬਾਂ ਦਾ ਮਾਲਕ ਬਣ ਜਾਵਾਂ, ਭਾਵੇਂ ਕਿ ਮੇਰੇ ਕੋਲੇ ਹਰ ਤਰ੍ਹਾਂ ਦੀ ਸੁੱਖ ਸਹੂਲਤ ਹੋਵੇ, ਪਰ ਜਿਹੜੇ ਦੁੱਖ ਸੁੱਖ ਨੇ ਉਹ ਆਉਂਦੇ ਹੀ ਰਹਿਣੇ ਨੇ, ਉਹ ਆਉਂਦੇ ਜਾਂਦੇ ਹੀ ਰਹਿਣੇ ਨੇ, ਉਹਨਾਂ ਨੇ ਆਪਣੀ ਫੇਰੀ ਪਾਉਂਦੇ ਹੀ ਰਹਿਣਾ ਹੈ। ਇਹ ਤੇ ਜ਼ਿੰਦਗੀ ਦੀ ਸੱਚਾਈ ਹੈ। ਭਾਵੇਂ ਕਿ ਕੋਈ ਬੰਦਾ ਗਰੀਬ ਘਰ ਦੇ ਵਿੱਚ ਪੈਦਾ ਹੋਇਆ ਹੈ, ਭਾਵੇਂ ਅਮੀਰ ਪੈਦਾ ਹੋਇਆ ਹੈ, ਰਾਣਾ ਰਾਉ ਨਾ ਕੋ ਰਹੈ, ਰੰਗ ਨਾ ਤੁੰਗ ਫਕੀਰ, ਵਾਰੀ ਆਪੋ ਆਪਣੀ ਕੋਇ ਨਾ ਬੰਧੈ ਧੀਰ। ਇਹ ਤੇ ਸੱਚ ਮੰਨ ਲਓ ਕਿ ਭਾਈ ਨਾ ਤੇ ਅਮੀਰ ਨੇ ਰਹਿਣਾ ਏ, ਨਾ ਗਰੀਬ ਨੇ ਰਹਿਣਾ ਏ, ਫਿਰ ਅਸੀਂ ਇਹ ਗੱਲ ਕਰ ਵੀ ਕਿਵੇਂ ਦਿੰਦੇ ਹਾਂ ਕਿ ਪਾਤਸ਼ਾਹ ਆਹ ਦੁੱਖ ਮੇਰੇ ਤੇ ਨਹੀਂ ਆਉਣਾ ਚਾਹੀਦਾ, ਇਹ ਦੁੱਖ ਨਾ ਮੇਰੇ ਤੇ ਆਵੇ। ਇਹ ਆਪ ਕਦੇ ਵੀ ਵੇਖੋ, ਗੁਰਬਾਣੀ ਦੇ ਅੰਦਰ ਕਿਤੇ ਵੀ ਗੁਰੂ ਪਾਤਸ਼ਾਹ ਨੇ ਇਹ ਕਿਹਾ ਹੈ ਕਿ ਦੁੱਖ ਨਹੀਂ ਆਉਂਦੇ? ਗੁਰਬਾਣੀ ਦੀ ਪਰਿਭਾਸ਼ਾ ਦੇ ਅਨੁਸਾਰ ਆਪ ਹਰ ਇੱਕ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਿਓ। ਗੁਰੂ ਸਾਹਿਬਾਨ ਨੇ ਕਿਤੇ ਵੀ ਇਹ ਨਹੀਂ ਕਿਹਾ ਕਿ ਦੁੱਖ ਨਹੀਂ ਆਉਂਦੇ, ਜਾਂ ਦੁੱਖ ਭਾਈ ਕਿਤੇ ਇੱਕ ਸਮੇਂ ਤੱਕ ਆਉਣਗੇ, ਉਸ ਸਮੇਂ ਤੋਂ ਬਾਅਦ ਦੁੱਖ ਤੁਹਾਡੇ ਤੇ ਆਉਣਗੇ ਹੀ ਨਹੀਂ। ਐਸੀ ਗੱਲ ਕਿਤੇ ਵੀ ਨਹੀਂ ਲਿਖੀ ਹੋਈ ਹੈ। ਪਰ ਅਸੀਂ ਮਨੁੱਖ ਜਿਹੜੇ ਹਾਂ, ਅਸੀਂ ਦੁੱਖਾਂ ਤੋਂ ਹਮੇਸ਼ਾ ਹੀ ਭੱਜਦੇ ਹਾਂ, ਡਰਦੇ ਹਾਂ, ਪਰੇਸ਼ਾਨੀਆਂ ਦੇ ਵਿੱਚ ਪੈਂਦੇ ਹਾਂ। ਸਾਡਾ ਭੱਜਣਾ ਹੀ ਦੁੱਖਾਂ ਤੋਂ ਦੁੱਖ ਦਾ ਪਹਿਲਾ ਕਾਰਨ ਹੈ ਕਿ ਅਸੀਂ ਉਹਨਾਂ ਨੂੰ ਪਰਵਾਹ ਨਹੀਂ ਕਰਦੇ, ਤਾਂ ਸਾਡੇ ਦੁੱਖ ਨਾਸ਼ ਨਹੀਂ ਹੁੰਦੇ। ਤੇ ਦੂਜੀ ਗੱਲ, ਜਦੋਂ ਅਸੀਂ ਗੁਰਬਾਣੀ ਦੀਆਂ ਪੰਕਤੀਆਂ ਪੜ੍ਹਦੇ ਹਾਂ, ਦੁੱਖ ਭੰਜਨ ਤੇਰਾ ਨਾਮ ਜੀ, ਇਹ ਹੁਣ ਪੰਕਤੀ ਆਪਾਂ ਪੜ੍ਹ ਲਈ, ਪਰ ਇਸ ਪੰਕਤੀ ਨੂੰ ਪੜ੍ਹਨ ਦੇ ਨਾਲ ਦੁੱਖ ਨਾਸ਼ ਹੋਵੇਗਾ ਜੀ? ਸਾਧ ਸੰਗਤ, ਇਹ ਪੰਕਤੀਆਂ ਦੇ ਅਰਥ ਸਿੱਧੇ ਨਹੀਂ ਹੋ ਸਕਦੇ। ਸਿੱਧੇ ਅਰਥਾਂ ਵਿੱਚ ਮੈਂ ਕਹਿ ਦੇਵਾਂ ਕਿਸੇ ਮਨੁੱਖ ਨੂੰ ਜਿਹੜਾ ਕਿ ਅੱਤ ਦਰਜੇ ਦਾ ਦੁਖੀ ਇਨਸਾਨ ਹੋਵੇ, ਉਹਨੂੰ ਮੈਂ ਕਹਾਂ ਭਾਈ ਆਹ ਸ਼ਬਦ ਪੜ੍ਹ ਲਓ ਤੇ ਦੁੱਖਾਂ ਦਾ ਨਾਸ਼ ਹੋ ਗਿਆ। ਕਿਵੇਂ ਨਾਸ਼ ਹੋਣਾ ਹੈ, ਇਹ ਸਮਝਾਉਣਾ ਪੈਣਾ ਹੈ, ਦੱਸਣਾ ਪੈਣਾ ਹੈ। ਦੁੱਖ ਭੰਜਨ ਤੇਰਾ ਨਾਮ ਜੀ। ਅਸੀਂ ਕੋਈ ਗੱਲ ਮੰਨ ਲਓ ਪੜ੍ਹ ਲਈ, ਕੋਈ ਕਹਾਣੀ ਸਾਨੂੰ ਪਤਾ ਹੈ, ਉਹ ਸਾਡੇ ਜੀਵਨ ਤੇ ਅਸਰ ਕਦੋਂ ਕਰਦੀ ਏ? ਜਦੋਂ ਉਸ ਕਹਾਣੀ ਨੂੰ, ਉਸ ਸ਼ਬਦ ਨੂੰ, ਉਸ ਸਿੱਖਿਆ ਨੂੰ ਅਸੀਂ ਆਪਣੇ ਜੀਵਨ ਤੇ ਲਾਗੂ ਕਰਦੇ ਹਾਂ। ਤੇ ਜਿੰਨਾ ਸਮਾਂ ਕੋਈ ਗੱਲ ਸੁਣ ਲਈ, ਸਮਝ ਲਈ, ਪਰ ਉਹਨੂੰ ਆਪਣੇ ਜੀਵਨ ਤੇ ਲਾਗੂ ਹੀ ਨਹੀਂ ਕੀਤਾ, ਤਾਂ ਆਪ ਸੱਚ ਦੱਸੋ ਫਿਰ ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ, ਦੁੱਖਾਂ ਦਾ ਨਾਸ਼ ਹੋਵੇਗਾ ਜੀ? ਫਿਰ ਕਿਤੇ ਵੀ ਦੁੱਖਾਂ ਦਾ ਨਾਸ਼ ਨਹੀਂ ਹੋਣਾ। ਆਪ ਲੱਖ ਯਤਨ ਕਰ ਲਓ, ਲੱਖ ਉਪਾਅ ਕਰ ਲਓ, ਲੱਖ ਢੰਗ ਤਰੀਕੇ ਅਪਣਾ ਲਓ, ਆਪ ਸਾਰੀ ਜ਼ਿੰਦਗੀ ਦੁੱਖਾਂ ਨੂੰ ਭੋਗਦੇ ਭੋਗਦੇ ਜਾਓਗੇ। ਮੈਂ ਬਜ਼ੁਰਗਾਂ ਦੇ ਹਿਸਾਬ ਦੇ ਨਾਲ ਗੱਲ ਕਰਾਂ ਥੋੜ੍ਹੀ ਜਿਹੀ, ਤਾਂ ਬਜ਼ੁਰਗ ਅਵਸਥਾ ਵਿੱਚ ਆ ਕੇ ਇਨਸਾਨ ਆਪਣੇ ਲਫ਼ਜ਼ਾਂ ਤੇ ਧਿਆਨ ਨਹੀਂ ਦਿੰਦਾ, ਉਹ ਢਹਿੰਦੀ ਕਲਾ ਦਾ ਸ਼ਿਕਾਰ ਹੋ ਜਾਂਦਾ ਹੈ। ਕਈ ਵਾਰ ਇਹ ਗੱਲਾਂ ਆਪਾਂ ਸਹਿਜ ਸੁਭਾਅ ਬੋਲ ਦਿੰਦੇ ਹਾਂ ਕਿ ਹੁਣ ਤੇ ਜੀ ਬਜ਼ੁਰਗ ਹੋ ਗਏ, ਹੁਣ ਤੇ ਲੱਤਾਂ ਕੰਮ ਨਹੀਂ ਕਰਦੀਆਂ, ਗੋਡੇ ਕੰਮ ਨਹੀਂ ਕਰਦੇ, ਅੱਖਾਂ ਤੋਂ ਹੁਣ ਦਿਖਦਾ ਨਹੀਂ ਹੈ, ਕੰਨਾਂ ਨੂੰ ਸੁਣਾਈ ਨਹੀਂ ਦਿੰਦਾ ਏ। ਪਰ ਗੁਰਬਾਣੀ ਨੇ ਤੇ ਕਿਤੇ ਨਹੀਂ ਕਿਹਾ ਕਿ ਭਾਈ ਆਪਾਂ ਅੰਨ੍ਹੇ ਬੋਲੇ ਨਹੀਂ ਹੋਣਾ ਏ। ਗੁਰਬਾਣੀ ਨੇ ਤੇ ਕਿਤੇ ਵੀ ਬਿਆਨ ਨਹੀਂ ਕੀਤਾ ਕਿ ਬਜ਼ੁਰਗ ਨਹੀਂ ਹੋਣਾ ਏ। ਗੁਰਬਾਣੀ ਤੇ ਇਹ ਕਹਿੰਦੀ ਹੈ, ਨੈਣੋਂ ਨੀਂਦ ਪਰ ਦ੍ਰਿਸ਼ਟ ਵਿਕਾਰ, ਇਹ ਅੱਖਾਂ ਨੇ ਸੌਂ ਜਾਣਾ ਏ। ਨੈਣੋਂ ਨੀਰ ਬਹਿ ਤਨ ਖੀਨਾ ਭਏ ਕੇਸ ਦੁੱਧ ਬਾਨੀ। ਕਹਿੰਦੇ ਭਾਈ ਆ ਅੱਖਾਂ ਤੋਂ ਨਿਗਾਹ ਘੱਟ ਹੋ ਜਾਣੀ ਏ, ਆ ਕੇਸ ਚਿੱਟੇ ਹੋ ਜਾਣੇ ਨੇ। ਬਾਬਾ ਫਰੀਦ ਜੀ ਨੂੰ ਪੁੱਛ ਲਓ, ਜਿੱਥੇ ਕਹਿੰਦੇ ਨੇ ਦੇਖ ਫਰੀਦਾ ਜੇ ਥੀਆ ਦਾੜ੍ਹੀ ਹੋਈ ਭੂਰ, ਅੱਗਾ ਨੇੜੇ ਆਇਆ ਪਿੱਛਾ ਰਹਿਆ ਦੂਰ। ਹੁਣ ਇੱਕ ਇਹ ਅਵਸਥਾ ਜਿਹੜੀ ਉਮਰ ਦੀ ਆ ਗਈ ਹੈ, ਜਾਂ ਤੇ ਇਹਨੂੰ ਹੱਸ ਕੇ ਪ੍ਰਵਾਨ ਕਰ ਲਈਏ ਕਿ ਬਜ਼ੁਰਗ ਅਵਸਥਾ ਏ ਤੇ ਇਹਨੂੰ ਮਾਣੀਏ, ਕਿਉਂਕਿ ਪਹਿਲਾਂ ਬਚਪਨ ਨੂੰ ਮਾਣ ਆਏ ਆ, ਜਵਾਨੀ ਵੀ ਹੰਢਾ ਆਏ ਆ, ਹੁਣ ਆ ਜਿਹੜਾ ਬੁਢੇਪੇ ਦਾ ਸਮਾਂ ਮਿਲਿਆ ਇਹਨੂੰ ਵੀ ਹੱਸ ਕੇ ਹੁਣ ਲੰਘਾ ਲਈਏ। ਪਰ ਬਹੁਤਾ ਇਦਾਂ ਹੁੰਦਾ ਨਹੀਂ ਹੈ। ਆਪ ਬਜ਼ੁਰਗਾਂ ਦਾ ਬਹੁਤਾ ਸਮਾਂ ਵੇਖੋਗੇ ਤਾਂ ਉਹ ਕਈ ਵਾਰ ਜ਼ਿੰਦਗੀ ਨੂੰ ਇਸ ਢੰਗ ਦੇ ਨਾਲ ਵੇਖਦੇ ਨੇ ਕਿ ਹੁਣ ਤੇ ਜੀ ਬਜ਼ੁਰਗ ਹੋ ਗਏ ਆ ਬਸ। ਤੇ ਇਹ ਗੱਲ ਮੈਨੂੰ ਚੰਗੀ ਨਹੀਂ ਲੱਗਦੀ ਜਦੋਂ ਕੋਈ ਕਹਿੰਦਾ ਏ ਬਸ ਹੁਣ ਤੇ ਪਤਾ ਨਹੀਂ ਜੀ ਕਦੋਂ ਮੌਤ ਆ ਜਾਣੀ ਏ। ਹਾਲਾਂਕਿ ਇਹ ਸੱਚਾਈ ਹੈ, ਪਰ ਬੰਦਾ ਇਸ ਢੰਗ ਦੇ ਨਾਲ ਆਪਣੇ ਆਪ ਨੂੰ ਵੇਖ ਰਿਹਾ ਕਿ ਹੁਣ ਤੇ ਮੈਂ ਖਤਮ ਹੀ ਹੋ ਜਾਣਾ ਏ। ਤੇ ਦੂਜੇ ਪਾਸੇ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਜੀ ਦਾ ਜੀਵਨ ਵੇਖੋ, ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੇ ਨਾਨਾ ਜੀ, ਜਿਹੜੇ ਕਿ 60-62 ਸਾਲ ਦੀ ਉਮਰ ਤੱਕ ਇੱਕ ਸੱਚੇ ਗੁਰੂ ਦੀ ਭਾਲ ਦੇ ਵਿੱਚ ਨੇ, ਸੱਚੇ ਗਿਆਨ ਦੀ ਭਾਲ ਦੇ ਵਿੱਚ ਨੇ, ਸੱਚੀ ਜ਼ਿੰਦਗੀ ਦੀ ਸੱਚਾਈ ਦੇ ਭਾਲ ਦੇ ਵਿੱਚ ਨੇ ਕਿ ਮੈਨੂੰ ਕਿਤੇ ਸੱਚਾ ਗਿਆਨ ਮਿਲ ਜਾਏ, ਸੱਚੀ ਸਮਝ ਮਿਲ ਜਾਏ। ਅਸੀਂ ਵੀ ਵੱਡੇ ਹੋ ਚੁੱਕੇ ਹਾਂ, ਵਡੇਰੀ ਉਮਰ ਜਿਉਂ ਰਹਿ ਚੁੱਕੇ ਹਾਂ, ਸਾਡੇ ਉਮਰ ਦੇ ਵਿੱਚ ਐਸਾ ਕਿਹੜਾ ਚਾਅ ਹੈ? ਆਪ ਬਜ਼ੁਰਗ ਜ਼ਿਆਦਾ ਬੈਠੇ ਹੋ ਸਮੇਂ ਦੇ ਅਨੁਸਾਰ, ਤਾਂ ਮੈਂ ਉਹ ਗੱਲ ਕਰ ਰਿਹਾ, ਆਪਦੀ ਉਮਰ ਦੇ ਹਿਸਾਬ ਦੇ ਨਾਲ ਕਿਹੜਾ ਐਸਾ ਚਾਅ ਹੈ? ਉਹ ਚਾਅ ਹੈ ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਵਰਗਾ ਕਿ ਨਹੀਂ ਪਾਤਸ਼ਾਹ, ਉਮਰ ਭਾਵੇਂ ਵਡੇਰੀ ਹੋ ਗਈ ਹੈ, ਪਰ ਤੂੰ ਮੈਨੂੰ ਮਿਲ ਜਾਏ ਕਿਤੇ, ਮੈਨੂੰ ਗੁਰੂ ਨਾਨਕ ਦੀ ਤਰ੍ਹਾਂ, ਤੇਰੇ ਤਰ੍ਹਾਂ ਮੈਨੂੰ ਉਹ ਗਿਆਨ ਮਿਲ ਜਾਏ ਗੁਰੂ ਪਾਤਸ਼ਾਹ, ਤਾਂ ਮੇਰੇ ਜੀਵਨ ਦੇ ਵਿੱਚ ਵੀ ਚਾਨਣ ਹੋ ਜਾਏ।
ਤੇ 60 ਸਾਲ ਦੀ ਉਮਰ ਦੇ ਵਿੱਚ ਜਾ ਕਰਕੇ ਵੀ ਕੋਈ ਬਿਲਕੁਲ ਨਾਨਕ ਤੂੰ ਲਹਿਣਾ ਤੂੰ ਹੈ ਗੁਰ ਅਮਰ ਤੂੰ ਵਿਚਾਰਿਆ। ਕੋਈ ਗੁਰੂ ਨਾਨਕ ਦਾ ਭਾਈ ਲਹਿਣਾ ਗੁਰੂ ਅਮਰ ਬਿਲਕੁਲ ਰੂਪ ਹੋ ਸਕਦਾ ਏ, ਬਿਲਕੁਲ ਉਹਦਾ ਹੀ ਅੰਗ ਬਣ ਸਕਦਾ ਏ। ਇਹ ਦੁਨੀਆ ਦੀ ਬਹੁਤ ਵੱਡੀ ਕਰਾਮਾਤ ਹੈ। ਨਹੀਂ ਤੇ ਆਪਾਂ ਕਹਿ ਦਿੰਦੇ ਹਾਂ ਜੀ ਬੰਦਾ ਬਜ਼ੁਰਗ ਹੋ ਜਾਏ ਨਾ ਤਾਂ ਥੋੜਾ ਚਿੜਚਿੜਾ ਹੋ ਜਾਂਦਾ ਏ ਤੇ ਉਹਦੇ ਸੋਚਣ ਸਮਝਣ ਦਾ ਢੰਗ ਵੀ, ਬੁੱਧੀ ਕੰਮ ਨਹੀਂ ਕਰਦੀ ਹੈ, ਦਿਮਾਗ ਕੰਮ ਨਹੀਂ ਕਰਦਾ ਏ। ਨਾ ਜੀ ਬਜ਼ੁਰਗੋ, ਮੈਂ ਨਹੀਂ ਇਹ ਕਹਾਂਗਾ, ਆਪ ਸਿਆਣੇ ਬੈਠੇ ਹੋ ਸਾਧ ਸੰਗਤ ਰੂਪ ਵਿੱਚ, ਤਾਂ ਇਹ ਗੁਰੂ ਪਾਤਸ਼ਾਹ ਦੇ ਬੋਲ ਸਮਝੋ ਆਪ, ਜਿਹੜੀ ਉਹ ਗੱਲ ਬਿਆਨ ਕਰਦੇ ਨੇ ਨਾ ਕਹਿੰਦੇ ਚੜ੍ਹਦੀ ਕਲਾ ਦੇ ਵਿੱਚ ਹਾਂ ਆਪਾਂ, ਤੇ ਇਹ ਅਸੀਂ ਢਹਿੰਦੀ ਕਲਾ ਦੇ ਵਿੱਚ ਆਪਣੇ ਆਪ ਨੂੰ ਲੈ ਕੇ ਜਾਂਦੇ ਹਾਂ। ਨਾ ਨਾ ਜੀ, ਹੁਣ ਤੇ ਸਰੀਰ ਢਿੱਲਾ ਪੈ ਗਿਆ ਏ, ਹੁਣ ਕਿੱਥੇ ਬਾਣੀ, ਹੁਣ ਕਿੱਥੇ ਕੁਝ ਸੁਣਿਆ ਜਾਂਦਾ ਏ। ਕੀ ਗੁਰੂ ਪਾਤਸ਼ਾਹ ਨੇ ਐਸਾ ਕਿਹਾ ਕਿਤੇ? ਉਹਨਾਂ ਦੀ ਪਰਿਭਾਸ਼ਾ ਤੇ ਬੜੀ ਪਿਆਰੀ ਹੈ, ਜਿੱਥੇ ਪਾਤਸ਼ਾਹ ਕਹਿੰਦੇ ਨੇ ਮਨਮੁਖ ਬਿਰਧ ਸਮਾਨ ਹੈ। ਜਿਹੜਾ ਮਨਮੁਖ ਇਨਸਾਨ ਹੈ, ਸੱਚ ਦੇ ਨਾਲੋਂ ਟੁੱਟਿਆ ਹੋਇਆ ਇਨਸਾਨ ਹੈ, ਆਪਣੇ ਆਪ ਦੇ ਅੰਦਰ ਜਿਹਦੇ ਸੱਚ ਦਾ ਗਿਆਨ ਨਹੀਂ ਹੈ, ਉਹ ਤੇ ਭਾਵੇਂ ਕੋਈ 5 ਸਾਲ ਦਾ ਬੱਚਾ ਹੋਵੇ, ਭਾਵੇਂ 10 ਸਾਲ ਦਾ ਬੱਚਾ ਹੋਵੇ, ਭਾਵੇਂ ਕੋਈ 25 ਸਾਲ ਦਾ ਨੌਜਵਾਨ ਹੋਵੇ, ਉਹ ਵੀ ਭਾਈ ਬਜ਼ੁਰਗ ਹੈ, ਉਹ ਵੀ ਬਜ਼ੁਰਗ ਹੋ ਚੁੱਕਿਆ ਏ। ਬਜ਼ੁਰਗ ਕਿਵੇਂ ਹੋ ਜਾਂਦਾ ਏ ਇਨਸਾਨ? ਜਦੋਂ ਚੰਗਾ ਭਲਾ ਸਰੀਰ, ਕੋਈ ਬੱਚੇ ਆਪਣੇ ਧਿਆਨ ਦੇ ਵਿੱਚ ਲੈ ਕੇ ਆਓ ਜਿਹੜੇ ਹੈ ਨੌਜਵਾਨ ਨੇ ਪਰ ਆਲਸੀ ਨੇ, ਉਹਨਾਂ ਦੇ ਜੀਵਨ ਦੇ ਵਿੱਚ ਓਨਾ ਉਦਮ ਨਹੀਂ ਹੈਗਾ ਜਿੰਨਾ ਸਿਆਣੇ ਪਹਿਲਾਂ ਵੱਡੇ ਕਰ ਗਏ ਨੇ। ਉਹ ਤੇ ਭਾਈ ਨੌਜਵਾਨ ਹੋਣ ਦੇ ਬਾਵਜੂਦ ਵੀ ਬਜ਼ੁਰਗ ਹੋ ਚੁੱਕੇ ਨੇ, ਕਿਉਂਕਿ ਜੀਵਨ ਦੇ ਵਿੱਚ ਓਨੀ ਮਿਹਨਤ, ਮੁਸ਼ੱਕਤ, ਘਾਲ ਰਹੀ ਹੀ ਨਹੀਂ ਹੈ। ਤੇ ਅੱਜ ਇਹ ਵੈਸੇ ਵੀ ਮੈਂ ਥੋੜੀ ਜਿਹੀ ਗੱਲ ਕਰ ਦੇਵਾਂ, ਹਰ ਇਨਸਾਨ ਜ਼ਿੰਦਗੀ ਦੀਆਂ ਸਹੂਲਤਾਂ ਤੇ ਸਾਰੀਆਂ ਹੀ ਚਾਹੁੰਦਾ ਏ, ਪਰ ਹੱਡ ਤੋੜ ਮਿਹਨਤ ਕੋਈ ਨਹੀਂ ਕਰਨਾ ਚਾਹੁੰਦਾ। ਹਰ ਬੰਦਾ ਚਾਹੁੰਦਾ ਏ ਮੈਂ ਵਿਹਲਾ ਜਿਹਾ ਬੈਠਾ ਰਹਾਂ, ਤੇ ਵਿਹਲੇ ਜਿਹੇ ਬੈਠੇ ਨੂੰ ਬਸ ਇਦਾਂ ਕੱਪੜੇ ਪਾਏ ਹੋਣ ਮੇਰੀ ਤਰ੍ਹਾਂ ਚਿੱਟੇ, ਤੇ ਸਾਰੇ ਮੇਰੇ ਜਿਹੜੇ ਕੰਮਕਾਰ ਨੇ ਉਹ ਸਿੱਧੇ ਹੁੰਦੇ ਜਾਣ, ਨਜ਼ਾਰੇ ਲਵਾਂ ਮੈਂ, ਆਨੰਦ ਜੇ ਲੱਗੇ ਰਹਿਣ, ਮਨੋਰੰਜਨ ਜਿਹਾ ਲੱਗਿਆ ਰਹੇ। ਪਰ ਗੁਰੂ ਪਾਤਸ਼ਾਹ ਧੰਨ ਗੁਰੂ ਨਾਨਕ, ਜਿਨ੍ਹਾਂ ਨੇ ਕਿੰਨੀ ਪਿਆਰੀ ਪਰਿਭਾਸ਼ਾ ਸਾਨੂੰ ਦਿੱਤੀ ਹੈ, ਜਿਹੜੇ ਬਿਆਨ ਕਰਦੇ ਨੇ ਪਹਿਲਾਂ ਕਿਰਤ, ਕਿਰਤ ਕਰੋ ਤੇ ਨਾਮ ਨੂੰ ਕਿੱਥੇ ਰੱਖਿਆ ਹੈ ਜੀ? ਦੂਜੇ ਨੰਬਰ ਤੇ। ਕਿਰਤ ਕਰੋ, ਨਾਮ ਜਪੋ ਤੇ ਵੰਡ ਛਕੋ। ਧੰਨ ਉਹ ਮਾਲਕ ਗੁਰੂ ਨਾਨਕ ਸਾਹਿਬ ਪਾਤਸ਼ਾਹ ਜਿਹੜੇ ਆਪਣੀ ਵਡੇਰੀ ਉਮਰ ਹੋਣ ਦੇ ਬਾਵਜੂਦ ਵੀ ਕਰਤਾਰਪੁਰ ਦੇ ਖੇਤਾਂ ਦੇ ਵਿੱਚ ਜਾ ਕੇ ਮਿਹਨਤ ਕਰਦੇ ਨੇ। ਉਹ ਆਪ ਜਾ ਕੇ ਸੰਗਤ ਦੇ ਰੂਬਰੂ ਜ਼ਿੰਦਗੀ ਦੇ ਅੰਤਲੇ ਪੜਾਅ ਤੱਕ ਗਿਆਨ, ਪ੍ਰਚਾਰ, ਸੱਚ ਦੀਆਂ ਗੱਲਾਂ ਕਰਦੇ ਨੇ। ਆਪ ਸਾਧ ਸੰਗਤ ਆਪਣੇ ਮਨਾਂ ਵੱਲ ਝਾਤੀ ਮਾਰ ਕੇ ਵੇਖੋ, ਅਸੀਂ ਵੀ ਵਡੇਰੇ ਹੋ ਗਏ ਹਾਂ, ਸਾਡੀ ਵੀ ਉਮਰ 70 ਸਾਲ, 65 ਸਾਲ, 60 ਸਾਲ ਹੋ ਚੁੱਕੀ ਹੈ। ਸਾਡੇ ਜੀਵਨ ਦਾ ਮਾਰਗ ਕਿੱਧਰ ਨੂੰ ਜਾ ਰਿਹਾ ਹੈ? ਮੈਂ ਆਪ ਜੀ ਦੇ ਨਾਲ ਗੱਲਾਂ ਕਰ ਰਿਹਾ ਸਿੱਧੇ ਰੂਪ ਦੇ ਵਿੱਚ। ਸਾਡੀ ਇੰਨੀ ਉਮਰ ਦੀ ਪ੍ਰਾਪਤੀ ਕੀ ਹੋਵੇਗੀ? ਅਜੇ ਮੈਂ ਉਸ ਪੜਾਅ ਤੱਕ ਪਹੁੰਚਣਾ ਹੈ, ਜ਼ਿੰਦਗੀ ਨੂੰ ਜਿਉਣਾ ਹੈ, ਤਾਂ ਪ੍ਰਾਪਤੀ ਕੀ ਹੋਵੇਗੀ? ਕੀ ਪ੍ਰਾਪਤੀ ਮੰਨਦੇ ਹਾਂ ਜੀ ਆਪਾਂ? ਆਪਣੇ ਸੋਚਣ ਸਮਝਣ ਦਾ ਢੰਗ ਬੜਾ ਵੱਖਰਾ ਹੈ।
ਇਹ ਜਿਉਣਾ ਏ, ਇਹ ਸਭ ਕੁਝ ਚਾਹੀਦਾ ਏ, ਜਿਹੜੀਆਂ ਸੰਸਾਰਕ ਜ਼ਿੰਮੇਵਾਰੀਆਂ ਨੇ, ਘਰ ਚਾਹੀਦਾ ਏ, ਵਪਾਰ ਚਾਹੀਦਾ ਏ, ਬੱਚੇ ਚਾਹੀਦੇ ਨੇ, ਪੈਸਾ ਚਾਹੀਦਾ ਏ, ਸਭ ਕੁਝ ਚਾਹੀਦਾ ਏ। ਪਰ ਗੁਰੂ ਪਾਤਸ਼ਾਹ ਨੇ ਕਿਤੇ ਇਹਨੂੰ ਪ੍ਰਾਪਤੀ ਨਹੀਂ ਕਿਹਾ ਏ। ਉਹਨਾਂ ਨੇ ਇਹ ਕਿਹਾ ਏ ਕਿ ਹਾਂ, ਤੂੰ ਬੜਾ ਚੰਗਾ ਏ, ਤੂੰ ਬੜਾ ਜ਼ਿੰਮੇਵਾਰ ਏ, ਤੂੰ ਬੜਾ ਭਲਾ ਇਨਸਾਨ ਏ ਕਿ ਤੂੰ ਆਪਣੇ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਨੂੰ ਸਾਂਭਿਆ ਏ। ਘਰ ਗ੍ਰਸਤੀ ਦੇ ਵਿੱਚ ਰਹਿੰਦਿਆਂ ਜਿਵੇਂ ਸਿੱਧਾਂ ਨੂੰ ਉਹ ਪਹਾੜਾਂ ਤੋਂ ਮੋੜ ਕੇ ਲੈ ਕੇ ਆਏ ਸੀ ਕਿ ਚਲੋ ਆਪਣੇ ਘਰਾਂ ਦੇ ਵਿੱਚ ਜਾ ਕੇ ਆਪਣੇ ਪਰਿਵਾਰਕ ਜ਼ਿੰਮੇਵਾਰੀਆਂ ਸਾਂਭੋ, ਜਿਹੜੇ ਤੁਹਾਡੇ ਫਰਜ਼ ਬਣਦੇ ਨੇ ਉਹਨਾਂ ਨੂੰ ਬਖੂਬੀ ਨਿਭਾਓ, ਇਹ ਤੁਹਾਡੀ ਜ਼ਿੰਦਗੀ ਦਾ ਫਰਜ਼ ਹੈ। ਉਹ ਗੁਰੂ ਨਾਨਕ ਸਾਹਿਬ ਪਾਤਸ਼ਾਹ ਸੰਸਾਰਕ ਜ਼ਿੰਮੇਵਾਰੀਆਂ ਖੁਦ ਵੀ ਨਿਭਾਉਂਦੇ ਨੇ, ਪਰ ਉਹਨਾਂ ਨੇ ਕਿਤੇ ਵੀ ਪਰ ਜ਼ਿੰਮੇਵਾਰੀਆਂ ਨੂੰ ਇਹ ਨਹੀਂ ਕਿਹਾ ਕਿ ਇਹ ਕੋਈ ਬਹੁਤੀ ਵੱਡੀ ਪ੍ਰਾਪਤੀ ਹੈ, ਕਿ ਇਹ ਕੋਈ ਬਹੁਤਾ ਵੱਡਾ ਪੁੰਨ ਦਾ ਕਰਮ ਕਰ ਚੱਲੇ ਹਾਂ। ਗੁਰੂ ਅਮਰਦਾਸ ਸਾਹਿਬ ਪਾਤਸ਼ਾਹ ਤੇ ਪੁੱਛਦੇ ਨੇ ਨਾ ਜੀ, ਏ ਸ਼ਰੀਰਾ ਮੇਰਿਆ ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ। ਤੇ ਅਸੀਂ ਕਿਹੜਾ ਕਰਮ ਕਮਾਇਆ ਏ ਜੀ ਹੁਣ ਤੱਕ? ਗਿਣਤੀ ਦੇ ਆਪਾਂ ਜੇ ਕਰਮ ਗਿਣਨੇ ਹੋਣ ਜੀ, ਆਪ ਸਭ ਨੂੰ ਯਾਦ ਹੋਵੇਗਾ 6 ਮਹੀਨੇ ਪਹਿਲਾਂ ਆਪ ਜੀ ਦੇ ਨਾਲ ਵਿਚਾਰਾਂ ਕੀਤੀਆਂ ਸੀ। ਮੈਂ ਉਦੋਂ ਵੀ ਇਸ ਤਰ੍ਹਾਂ ਦੇ ਪ੍ਰਸ਼ਨ ਆਪ ਨੂੰ ਰੋਜ਼ਾਨਾ ਪੁੱਛਦਾ ਰਿਹਾ ਹਾਂ ਕਿ ਐਸੇ ਕਿਹੜੇ ਕਰਮ ਨੇ ਆਪਾਂ ਗਿਣਤੀ ਦੇ ਕੱਢ ਕੇ ਰੱਖੀਏ ਕਿ ਪਾਤਸ਼ਾਹ ਆਹ ਆਹ ਕਰਮ ਤੁਸੀਂ ਮੇਰੇ ਤੋਂ ਕਰਵਾ ਲਏ ਨੇ, ਮੈਂ ਨਹੀਂ ਕੀਤੇ, ਮੇਰੇ ਤੋਂ ਕਰਵਾ ਲਏ ਨੇ, ਮੈਂ ਬੜਾ ਵਡਭਾਗੀ ਹਾਂ ਕਿ ਮੇਰੇ ਹਿੱਸੇ ਇਹ ਵਡਿਆਈ, ਇਹ ਉਸਤਤ, ਇਹ ਮਾਣ ਤੁਸੀਂ ਬਖਸ਼ਿਆ ਕਿ ਮੈਥੋਂ ਆਹ ਸੇਵਾਵਾਂ ਤੁਸੀਂ ਕਰਵਾਈਆਂ ਨੇ। ਤਾਂ ਜੀਵਨ ਦੇ ਵਿੱਚ ਬੜਾ ਸਕੂਨ ਮਿਲੇਗਾ ਜੀ ਆਪ ਨੂੰ, ਸ਼ਾਂਤੀ ਮਿਲੇਗੀ, ਅੰਦਰ ਦਾ ਟਿਕਾਅ ਮਿਲੇਗਾ, ਅੰਦਰ ਦਾ ਸਹਿਜ ਮਿਲੇਗਾ, ਜਦੋਂ ਸੱਚ ਦੀ ਆਵਾਜ਼ ਅੰਦਰੋਂ ਬੋਲੇਗੀ ਕਿ ਹਾਂ ਭਾਈ, ਜਿਉਂਦੇ ਤੇ ਜਾਨਵਰ ਵੀ ਨੇ, ਪਰ ਮਾਫ ਕਰਿਓ, ਜਾਨਵਰ ਦੀ ਗੱਲ ਵਿੱਚੋਂ ਜਦੋਂ ਆ ਜਾਂਦੀ ਹੈ ਤਾਂ ਅੱਜ ਜਾਨਵਰ ਲੋਕਾਂ ਨੂੰ ਜ਼ਿਆਦਾ ਪਿਆਰੇ ਲੱਗਦੇ ਨੇ, ਜਾਨਵਰ ਲੋਕਾਂ ਦੇ ਨਾਲ ਜ਼ਿਆਦਾ ਲਗਾਵ ਕਰਦੇ ਨੇ, ਜਾਨਵਰ।